ਰਸਤਾ ਤੈਨੂੰ ਮੈਂ ਤਾਂ ਦੱਸਿਆ ਜਾਂਦੀ ਜਮਾ।
ਤੂੰ ਦੱਸਣਾ ਜਾਇਜ਼ ਗੱਲ। ਨਹੀਂ, ਜਾਇਜ਼ ਨਹੀਂ ਆ ਵੀਰੇ, ਜਿਹੜੇ ਜਦੋਂ ਜਾਇਜ਼ ਆ ਗਈ ਨਾ, ਆਪਾਂ ਉਦੋਂ ਤੈਨੂੰ ਰੁਪਈਏ ਕੱਢ ਦਾਂਗੇ ਤੇ ਉੱਥੇ ਬੰਨ ਦਾਂਗੇ।
ਇਹ ਜਮਾ ਜਾਇਜ਼ ਹੀ ਹੈ।
ਨਹੀਂ, ਜਾਇਜ਼ ਨਹੀਂ ਨਾ ਹੈ, ਇੰਨੇ ਇੰਨੇ ਦਾ ਧੰਨ ਨਹੀਂ। ਸਾਢੇ ਪੰਜ ਦੇ ਦੇਣੀ ਆ। ਕਿੰਨੇ ਦੀ ਆ ਫਿਰ? ਕਿੰਨੇ ਦੀ ਆ? ਕੋਈ ਦੱਸ ਵੀ, ਕੁਝ ਪਤਾ ਤਾਂ ਲੱਗੇ। ਅੱਠ ਸੱਤ ਨੂੰ ਛੱਡ ਯਾਰ, ਕੋਈ ਲਾਸਟ ਗੱਲ ਕਰ ਇੱਕੋ ਹੀ ਹਾਂ ਨਾ।
ये तो चलने वाली पट्टी है, इनको क्या।
ਚੱਲ ਤੂੰ ਜੋੜੀ ਦਾ ਤਾਂ ਦੱਸ ਪਹਿਲਾਂ।
ਜੋੜੀ ਦੀ ਗੱਲ ਆ ਵੀਰੇ।
ਕਿੰਨੇ ਦੀ?
ਦੱਸੋ ਜੀ।
ਅਠਾਰਾਂ ਅਠਾਰਾਂ ਹਜ਼ਾਰ ਰੁਪਏ, ਅਠੱਤੀ ਹਜ਼ਾਰ ਰੁਪਏ। ਆ ਲੈ, ਆ ਛੱਡਤੀ।
ਸਾਈ ਦੇ।
ਲਿਆ ਉਰੇ, ਲਿਆ ਜੋਨੀ ਨੂੰ।
ਆ ਦੋ ਹੀ ਆ, ਕੋਈ ਦੋ ਤਾਂ ਕਰਨ ਦੇ ਪਹਿਲਾਂ।
ਕੋਈ ਨਹੀਂ, ਕੋਈ ਜਿਹੜੇ ਚੰਗੀ ਲੱਗਦੀ ਉਹ ਲੈ, ਸਾਨੂੰ ਕੋਈ ਇਤਰਾਜ਼ ਨਹੀਂ ਬਾਈ। ਆ ਲੈ ਫੜ, ਜਿਹੜੇ ਤੈਨੂੰ ਚੰਗੀ ਲੱਗਦੀ ਉਹ ਫੜ।
ਚਾਚਾ, ਸਾਈ ਦੇ, ਸਾਈ ਵਾਪਸ ਨਾ ਲਿਆ ਕਰ, ਸਾਈ ਦੇ।
ਨੋਟ ਘੱਟ ਵਾਲਾ ਕੋਲੇ ਰੱਖਿਆ ਕਰ।
ਸੌ ਕਾ ਦੇ ਦੇ, ਹੈਲੋ। ਸੌ ਕਾ ਦੇ ਦੇ।
ਤੂੰ ਉੱਪਰ ਚੱਕ ਲੈ, ਕੰਮ ਨਹੀਂ ਹੋਣਾ।
ਲੈ ਕਿੰਨੇ ਦੀ ਪਾਵਾਂ ਜੀ?
ਬੋਲੋ ਜੀ, ਤੋਨੇ ਬੋਲਣਾ ਚਾਚਾ।
ਬੋਲ।
ਜੇ ਹੁਣ ਤੂੰ
ਤੈਂ ਬੋਲਣਾ, ਮੈਂ ਤਾਂ ਮੰਗ ਲਿਆ ਹੈ।
ਬਾਈ ਹਜ਼ਾਰ ਦੀ, ਬਾਈ ਹਜ਼ਾਰ ਦੀ।
ਬਾਈ ਦੀ ਬਾਈ ਦੀ ਲੈ ਜਾ ਚਾਚਾ।
ਕਿੰਨੇ ਦੀ ਆ ਫਿਰ ਤੂੰ ਦੱਸ।
ਹਜ਼ਾਰ ਕੱਢ ਦੇ ਦੇ।
ਆ ਨਾ ਯਾਰ ਕਰਿਆ ਕਰ ਜਿਹੜੇ, ਫਿਰ ਤੇਰੀ ਗੱਲ ਗਲਤ ਹੈ। ਤੂੰ ਮੈਨੂੰ ਤਾਂ ਟਾਟਾ ਵਾਟਾ ਕਰ ਦਿਆ ਕਰ ਜੱਸ ਨੂੰ ਵੀ, ਬਸ ਲਾਸਟ ਤੇਰੇ ਵਾਸਤੇ ਇੰਨੇ ਦੀ ਆ।
ਟਾਟਾ ਵਾਟਾ ਇੱਕੋ ਹੀ ਗੱਲ ਜਾਂ ਬੱਤੀ ਹਜ਼ਾਰ ਦੀ।
ਹਾਂ, ਇੱਕੋ ਹੀ। ਕਿਵੇਂ? ਸੋਲਾਂ ਸੋਲਾਂ ਦੀਆਂ ਹੈਗੀਆਂ ਨਾ, ਹੈਗੀਆਂ ਸੋਲਾਂ ਸੋਲਾਂ ਦੀਆਂ, ਐ ਤਾਂ ਦੱਸ ਦੇ।
ਸੋਲਾਂ ਸੋਲਾਂ
ਜੇ ਤਾਂ ਸੋਲਾਂ ਸੋਲਾਂ ਦੀਆਂ ਹੈਗੀਆਂ ਫਿਰ ਤਾਂ ਮੈਂ ਪਾ ਦਿੰਦਾ।
ਚਾਚਾ ਹੁਣ ਗਿਆਰਾਂ ਗਿਆਰਾਂ ਦੀਆਂ ਹੈਗੀਆਂ, ਜੇ ਗਿਆਰਾਂ ਗਿਆਰਾਂ ਦੀਆਂ ਪਾ ਲਾ।
ਬਾਰਾਂ ਬਾਰਾਂ ਦੀਆਂ ਦੇ ਯਾਰ, ਗੱਲ ਗੱਲ ਮੁੱਕੀ ਰਾਤ ਗੱਡੀ।
ਦਸ
बस होगा तो बारह बारह से उसके
ਨਹੀਂ ਨਹੀਂ ਨਹੀਂ,
ਬਾਰਾਂ ਬਾਰਾਂ ਦੀਆਂ।
ऊपर होगा नहीं एक रुपया।
ਸਿੱਧੀ ਗੱਲ ਆ, ਬਾਰਾਂ ਬਾਰਾਂ ਦੀਆਂ ਦੇ।
ਉਹ ਨਹੀਂ ਚਾਚਾ ਨਹੀਂ, ਉਹ
ਹੋਰ ਕੀ ਆ ਭਰਾ,
ਬਸ ਠੀਕ ਆ ਫਿਰ।
ਨਹੀਂ, ਉਹ ਨਹੀਂ ਚਾਚਾ ਨਹੀਂ,
ਬਾਹਲਾ ਹੋਣਾ ਕਰ, ਹੋਰ ਕੀ ਗੱਲ ਆ?
ਕਿੰਨੇ ਦੀਆਂ ਫਿਰ? ਕਿੰਨੇ ਦੀਆਂ ਫਿਰ?
ਕਿੰਨੇ ਦੀਆਂ?
ਤੀਹ ਦੀਆਂ ਪਾ, ਤੀਹ ਦੀਆਂ ਪਾ।
ਹੈ?
ਤੀਹ ਦੀਆਂ ਕਿੱਥੋਂ ਆਉਣਗੀਆਂ ਯਾਰ?
एक रुपया बारह चौबीस हजार के ऊपर एक रुपया नहीं होगा।
ਉਹ ਨਹੀਂ ਪ੍ਰਕਾਸ਼ ਦੇਖ, ਕੱਲ ਵੀ ਤੇਰੇ ਕੋਲ ਮਾਲ ਦੀ ਆ,
ਨਹੀਂ ਨਹੀਂ ਨਹੀਂ, ਇਧਰ ਆ।
ਆ ਲੈ,
ਐਸਾ ਮਾਲ ਨਹੀਂ ਦਿੱਤੇ ਯਾਰ।
ਇਹ ਪਕੜ ਯਾਰ,
ਪੱਠੀਆਂ ਤਾਂ ਦੇਖ ਪਹਿਲੇ।
ਆ ਆ ਫੜ, ਆ ਫੜ, ਪਕੜੋ ਪਕੜੋ।
मैं ऊपर नहीं चाहिए, ऊपर नहीं चाहिए।
ਬਸ ਲਿਖਾਈ ਆਪੋ ਆਪਣੀ ਹੋਊਗੀ।
ਨਾ ਨਾ ਚਾਚਾ, ਨਹੀਂ ਨਹੀਂ ਹੋਣੀ ਫਿਰ ਫਿਰ ਰਹਿਣ ਦੇ।
ਉਹ ਪਹਿਲਾਂ ਸੁਣ ਤਾਂ ਲੈ,
ਹਾਂ
अरे एक खुला लेता हूँ
ਕੀ ਕਰੀ ਜਾਂਦਾ ਯਾਰ ਹੁਣ ਤੈਨੂੰ ਕੱਚਾ ਮੁੱਲ ਲਾਇਆਗਾ?
ਓਏ ਲਿਖਾਈ ਆਪੋ ਆਪਣੀ, ਕੱਚਾ ਮੁੱਲ ਨਹੀਂ ਆਉਂਦਾ ਤੈਨੂੰ।
ਨਹੀਂ, ਕੱਚਾ ਕਰ, ਕੱਚਾ ਕਰ,
ਹਾਂ ਹਾਂ, ਬੋਲ।
ਪੱਕਾ ਕੀ ਆ ਫਿਰ?
ਪੱਕਾ ਕਰ ਫਿਰ,
ਪੱਕਾ ਕੀ ਆ?
ਜੈ ਜੈਸ ਨੂੰ ਕਹਦੇ ਇੱਕ
ਪੱਕੇ ਦੀ ਗੱਲ ਕਰ।
ਕਰਤਾ। ਇੱਕ ਮਿੰਟ, ਇੱਕ
ਮੈਂ
ਇੱਕ ਵਾਰੀ,
ਮਿੰਟ ਇੱਕ ਮਿੰਟ, ਇੱਕ ਮਿੰਟ।
ਤੈਨੂੰ ਕਹਿ ਦਿੱਤਾ ਜੱਸ ਨੂੰ, ਤੂੰ ਕਰਨੀ ਹੈ ਜੱਸ ਨੂੰ ਤਾਂ।
ਜੈਸ ਨੂੰ ਕਰ।
ਮੈਂ ਕਹਾਂ ਤੈਨੂੰ ਤੀਹ ਦੀਆਂ ਪਾ ਲਾ।
ਤੀਹ ਨੂੰ ਛੱਡ, ਲਾਸਟ ਕਿੰਨੇ ਦੀਆਂ?
ਤੂੰ ਦੱਸ ਦੇ ਲਾਸਟ, ਤੂੰ ਹੀ ਕਹਿ ਦੇ, ਤੂੰ ਕਹਿ।
ਤੂੰ ਕਹਿਣਾ, ਤੇਰੀ ਵਾਰੀ ਆ। ਇੱਕ ਕਹਿ ਦੇ।
ਜਾਂ ਉਨੱਤੀ ਦੀਆਂ ਪਾ, ਬੌਣੀ ਦਾ ਟਾਈਮ ਉਨੱਤੀ ਦੀਆਂ ਪਾ।
ਹੈ? ਇਹਨੂੰ ਮੱਥੇ ਨਾਲ ਲਾ ਲਾ, ਜਾ ਲੈ ਜਾ।
ਕਿੰਨੇ ਦੀਆਂ?
ਪੱਚੀ ਦੀਆਂ।
ਲੈ ਫਿਰ ਤਾਂ ਉਹੀ ਕਹਾਣੀ। ਮੈਂ ਤੈਨੂੰ ਨਾ ਚਾਚੇ ਨਾ ਯਾਰ, ਨਾ ਚਾਚੇ ਨਾ, ਨਾ ਚਾਚੇ ਹੋਣੀ ਨਾ, ਲੈ ਜਾ, ਕੋਈ ਗੱਲ ਹੋਣੀ।
ਮਾਰੂ ਮੈਂ ਹੁਣ, ਮਾਰੀ ਜਾਣਾ ਪਕਾਈ। ਜਾ ਲੈ ਜਾ, ਉਹ ਲੈ ਜਾ, ਲੈ ਜਾ ਤੂੰ।
ਉਹ ਪ੍ਰਕਾਸ਼ ਨਾ ਬਾਈ ਯਾਰ,
ਆਇਆ ਨਹੀਂ ਵੀਰੇ, ਆਏ ਨਹੀਂ ਗੱਲ।
ਠੀਕ ਹੈ, ਠੀਕ ਹੈ।
ਚਾਚੇ ਹੈ ਨਹੀਂ। ਮੈਂ ਜੇ ਚੰਗੀਆਂ ਪੱਠਾਂ ਨਾ ਚਾਚੇ ਨਾ ਨਾ।
ਨਹੀਂ ਨਹੀਂ, ਠੀਕ ਆ ਯਾਰ। ਦੇਖ ਮੇਰੀ ਗੱਲ ਸੁਣ, ਮਹਾਰਾਸ਼ਟਰ ਤੋਂ ਜਾਣਾ ਇਹਨਾਂ ਨੇ, ਖਰਚਾ ਬਹੁਤ ਆ,
ਉਹ ਮੈਂ ਮਹਾਰਾਸ਼ਟਰ ਜਾਣਾ, ਮੈਂ ਮੈਂ ਪਹਿਲੇ
खर्चा आता है यार।
ਖਰਚਾ ਬਹੁਤ ਆ ਇਹਨਾਂ ਨੂੰ।
ਮੇਰੀ ਬਾਤ ਸੁਣ ਇੱਕ, ਇਹਦਾ ਖਰਚਾ ਅਸੀਂ ਵੀ ਕਰਕੇ ਆਏ ਹਾਂ ਤੇਰੇ ਸਾਹਮਣੇ।
ਹਾਂ ਹਾਂ, ਬਿਲਕੁਲ।
ਕੱਲ ਬਿਲਕੁਲ ਖਾਲੀ ਗਿਆ ਸੀ, ਤੈਨੂੰ ਪਤਾ ਕਿੱਥੋਂ ਲੈ ਕੇ ਆਏ ਜਾ ਕੇ ਅਸੀਂ।
ਹਾਂ, ਮੈਨੂੰ ਪਤਾ ਹੈ, ਜਾਣਾ ਤਾਂ ਪੈਂਦਾ ਹੀ ਹੈ।
ਖਰਚੇ ਸਾਰਿਆਂ ਨੂੰ ਪੈਂਦੇ ਨੇ, ਬਸ ਫਿਰ ਢਿੱਡ ਦੀ ਖਾਤਰ ਹਰੇਕ ਫਿਰਦਾ, ਖਰਚੇ ਦੇ ਪੈਣੀ ਫਿਰ।
ਚੱਲ ਲਿਖਾਈ ਆਪੋ ਆਪਣੀ।
ਨਾ ਲਿਖਾਈ ਨਹੀਂ ਗੱਲ ਨਹੀਂ ਚਾਚੇ ਯਾਰ, ਗੱਲ ਪੱਕੀ ਗੱਲ ਨਾ ਚਾਚੇ ਯਾਰ, ਸਹੀ
ਆ ਸਾਢੇ ਪੱਚੀ ਹਜ਼ਾਰ ਰੁਪਏ ਦਿਓ ਜੀ।
नहीं नहीं
ਗੱਲ ਕਰ।
ਮਾਰੀ
ਨਹੀਂ
नहीं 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 नहीं
ਜਾਣਾ ਵੀਰੇ, ਹੋਰ ਨਹੀਂ ਕੁਛ।
ਰਹਿਣ ਦੇ ਕੋਈ ਗੱਲ ਨਹੀਂ ਚਾਚੇ, ਨਹੀਂ ਹੋਣੀ ਨਹੀਂ ਯਾਰ, ਹੋਣੀ ਨਹੀਂ ਚਾਚੇ।
साढ़े पच्चीस
ਉਹ ਬਸ ਹੁਣ ਨਾ ਕਰ।
ਉਹ ਨਹੀਂ, ਜਾਇਜ਼ ਗੱਲ ਕਰਿਆ ਚਾਚੇ।
पच्चीस के ऊपर न खुले मन से देना है तो दो।
ਨਹੀਂ ਨਹੀਂ, ਕੋਈ ਬਾਤ ਨਹੀਂ।
ਜਾਂ ਅਠਾਈ ਦੇ ਆਪਾਂ
ਨਹੀਂ ਯਾਰ,
छोड़ दे छोड़ दे चल नो
ਜਾ ਬਸ ਲੈ,
ਨਹੀਂ ਨਹੀਂ, ਉਹ ਪਕੜ ਯਾਰ, ओ प्रकाश पकड़।
नको नको जान पच्चीस हजार दे देंगे देना
ओ नहीं यार प्रकाश, ऐसे नहीं होता। पाँच चार सौ से महंगी साथी नहीं तो माल अच्छा है। पच- दे, दे पैसे।
ਚੀਜ਼ ਵੀ ਦੇ ਲੈ ਯਾਰ, ਤੈਨੂੰ ਸਾਰਿਆਂ ਨੂੰ ਛਾੜ ਕੇ।
सौदा खराब।
प्रकाश
तुम चढ़ा रहे हो चाचा यार।
बोनी चला दो तो अभी भी अट्ठाईस की कह रहा है।
और चाचा चराने वाली बात नहीं है, पठिया भी देखना, दो दो दांत पे है, ले
दो दांत पे काय काय वो कितना दांत होगा देखो देखो आप ही देखो, बताओ मेरे को।
हाँ, देखो दो दांत का है।
चार है। फिर कौन सी बड़ी बात होगी यार?
चार है तो बुढ़ी तो नहीं होगी।
बुड्ढी तो आठ दस घिस जाता, फिर बुड्ढी मानते हम।
ले दे पैसे दे, पाँच सौ से महंगी सस्ती नहीं होती है। और सही वाला वापस ना लियो, फड़
ਚਲੋ ਦਿਓ ਪੈਸੇ ਜਿੰਨੇ ਦੀਆਂ
पैसे दो ਲੱਖ ਦੀਆਂ
ਲੱਖ ਹੀ ਦਓ ਭੈਣ ਦੀ ਮਰਾ ਕੇ ਖੜ ਕੇ ਤੂੰ ਨੱਬੇ ਦੇ ਦਸ ਤੈਨੂੰ ਛੋੜ ਕੀਤੀ ਆ।
ले दो पैसे
ਕਿੰਨੇ ਬੰਦੇ ਸੁਣਦੇ ਵੀਡੀਓ ਚੱਲ ਜੇ ਕਿਉਂ ਜੀ?
दे पैसे।
ਲੱਖ ਦਾ ਸੌਦਾ ਦਸ ਹਜ਼ਾਰ ਤੈਨੂੰ ਛੋੜ, ਦੋ ਪੱਠਾਂ।
हाँ लाख का सौदा दे हजार चाचा दे तो
हाँ कितना तो बोल बोल के बता।
बोलो कितना हुआ बोलो ना।
साढ़े पच्चीस
ਸਾਢੇ ਪੱਚੀ।
साढ़े पच्चीस नको साढ़े
साढ़े पच्चीस की है चाचा। नहीं माना कर बात को, पाँच सौ से महंगी सस्ती नहीं होती। माल अच्छा है, माल अच्छा है,
ਉਹ ਕੁਛ ਨਹੀਂ ਹੁੰਦਾਗਾ ਪੰਜ ਸੌ।
ऐसा महंगा महंगा तो
पाँच सौ से
नहीं, महंगा महंगा होता है,
आगे बहुत खर्चा आता है भैया।
नहीं महंगा होता।
ज्यादा महंगा नहीं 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 पच्चीस के ऊपर नहीं, पच्चीस पच्चीस ज्यादा।
लिखाई आप अपनी है, लिखाई की नहीं देनी। दो पैसे नहीं चाचा, ऐसे नहीं, ऐसे नहीं सौदे बनते। देखो पाँच चार सौ से तो महंगी सस्ती नहीं होती।
चाचा देख जे बोनी का क्या टाइम है, बोनी मत खराब कर,
बस होता है यार।
हाँ
ठीक है?
इनकी भी सुनो
ज्यादा ज्यादा होता है।
ਨਮੇੜ ਯਾਰ।
इनको भी नहीं
तुम पचास, मैं चौबीस के आगे
कल नहीं,
सुनो चाचा, चाचा सुनो।
तुम जा रहे हो
कल कल तेरे को दो पठिया दी मैंने, बीस में दी,
ली के नहीं, ली के नहीं,
हाँ
दी नहीं?
फिर।
अरे ली ना फिर पाँच सौ का मत सोचना अभी।
फिर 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 पांच सौ का ही मसला है यार प्रकाश, ये बात थोड़ी होती है।
चल कोई नहीं, पाँच सौ से महंगी सस्ती नहीं होती।
इतना इतना घासोगे तो कैसा?
ये तो ऐसे मत कर, ऐसे तो तू जो हजार छोड़ दे कोई बात नहीं,
हाँ ऐसे नहीं बात।
नहीं वैसा नहीं, नहीं नहीं मैं छब्बीस के ऊपर नहीं
जो बात है बात से बात करो।
नहीं महंगा हो पच्चीस
था बोल रहा था, तुम पच्चीस बोला।
फिर छब्बीस के ऊपर तो लिया ही नहीं, साढ़े पच्चीस में लिया, आप छब्बीस दे रहे हो।
कब जे छब्बीस जे
आप बोले हो कितने सामने बोले भाई छब्बीस के ऊपर नहीं लूंगा मैं, बोले ताया ये देख पीछे ताया खड़ा ताया छब्बीस गया ना,
चौबीस के ऊपर नहीं लूंगा। नहीं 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 चौबीस के
चल दो पैसे दो पाँच सौ से महंगी सस्ती नहीं होती चाचा, माना करो बात को।
बा फिर मैं तो साढ़े पच्चीस बोनी का टाइम ना कर,
ਪੰਜ ਸੌ ਨਾਲ ਕੀ ਹੁੰਦਾ ਯਾਰ?
ਬੋਣੀ ਦਾ ਟਾਈਮ ਨਾ ਕੰਮ ਕਰਿਆ ਕਰ।
दो
पर्ची तुम बना फिर साढ़े पच्चीस देता हूँ,
ਲੈ
वो नहीं कटना
हाँ पर्ची बना तुम्हें।
पच्चीस पर्ची बना बना तुम
ਫਿਰ ਤਾਂ ਤੂੰ ਯਾਰ ਫਿਰ
ਫੇਰ ਤਾਂ ਚਾਰ ਸੌ ਨੂੰ ਪੈ ਗਿਆ।
पच्चीस साढ़े पच्चीस देता हूँ, पर्ची बना।
ਕਹਾਣੀ ਤੇਰੀ ਫਿਰ ਫਾਇਦਾ ਹੀ ਕੋਈ ਆ
चल जान दे देता हूँ, चल देता हूँ पर्ची बना दो।
ਤੇ ਚਾਚਾ ਇਹਦਾ ਕੋਈ ਚੱਕਰ ਨਹੀਂ, ਪਰਚੀ ਆਪਣੋ ਆਪਣੀ ਆ ਜਿਹੜੀ ਜ਼ਬਾਨ ਹੋਈ ਆ ਨਾ।
नहीं नहीं बना, चल बना। नहीं नहीं तू बना, तू बना पर्ची, नहीं छोड़ो जान दो, चलो नो जान दो, नका घेऊ, जाओ चलो
ਦੇਖ ਇਹ ਨਹੀਂ ਫਿਰ ਯਾਰ ਤਾਂ ਚਾਚਾ ਯਾਰ ਹੁਣ ਇਹ ਕੋਈ ਗੱਲਾਂ ਨੇ।
तुझे पैसे
पर्ची
नको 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 नो नहीं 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 नहीं
एक मिनट सुनो तो, सुनो तो वो करा दी यार,
ਓ
ज्यादा ऊपर होता है वो नहीं नो तुम
जा करा दी फिर हो ना।
ਬੋਣੀ ਦਾ ਟਾਈਮ ਯਾਰ ਦੱਸ
लाओ ए लाओ तो कराएगा पर्ची, पर्ची कराएगा चाचा बात सुन।
करेगा
ਉਹ ਯਾਰ ਕਰਾ ਲਈ ਪਰਚੀ ਫਿਰ ਖੁਸ਼ ਆ।
हाँ पर्ची कराएगा, पर्ची ये कराऊंगा।
क्या फिर इतना घास घिस काय के लिए कर रहे?
चल कोई करने दे, पेट
ਗਾਸ ਕਿਸ ਦਾ ਵੀ ਤਾਂ ਕੋਈ ਨਹੀਂ ਕਰਾ ਜਾ ਹੋਰ ਕਾ ਦੋ
चल
को पेट को सभी है।
ਹੋਰ ਕਰੀ ਕਹਿੰਦਾ ਇਹ।
ला दो
पेट है तो हमारा पेट फाड़ के लोग क्या?
ਉਹ ਹੋਰ ਫੜ ਹੁਣ, ਉਹ ਦੋ ਹੋਰ ਫੜ ਫਿਰ ਹੁਣ ਹੁਣ ਸਾਡੇ ਵੀ ਮੰਨ ਨਿਕਾ
पर्ची बना चल।
चलो पैसा दो,
ਤੇ ਪਰਚੀ ਬਣਾ ਰਹਾ।
आ जाता वो क्या रोज का है वो किधर का?
पैसा जा, वो जाता नहीं, पैसा देता है।
कोई बात नहीं, ले जा छोड़ दे, जा लगाया।
पर्ची दे दे, दे, पर्ची करो, जब पर्ची करो।
ਸਾਢੇ ਪੱਚੀ ਦੇਣਾ ਪਰਚੀ ਬਣਵਾਉਂਗਾ, ਪੱਚੀ ਨਹੀਂ ਦੇਣਾ, ਸਾਢੇ ਪੱਚੀ ਦੇਣਾ।
हाँ
अरे तुम
ਹਾਂ
ओ दे
क्या हुआ लागलं
नहीं नहीं
जा।
तुम्हाला लागलं?
नहीं।
ਚਲੋ ਜੀ ਚਲੋ ਹੱਕੋ। ਪੱਟੀ ਤਾਂ ਵਿਕਣੀ ਨਹੀਂ, ਸਾਢੇ ਪੰਜ ਹਜ਼ਾਰ ਦੀ ਪੱਟੀ। ਉਹ ਛੋਟੀ ਕੋਈ ਹੈ, ਕਿੱਡੀ ਕਾ ਇਹ ਛੋਟ ਕੋਈ ਹੈ। ਹਾਂ
ਸਾਰਾ ਰਾਹ ਤੇ ਦੱਸ ਤੈਨੂੰ।
ਲੈ ਫੜ,
ਨਹੀਂ ਨਹੀਂ,
ਲੈ ਫੜ, ਦੱਸ
ਕਿੰਨੇ ਕਿੰਨੇ ਦਾ ਦੱਸਤਾ ਤੈਨੂੰ ਮੈਂ ਮੈਂ ਤਾਂ ਦੱਸਿਆ ਜਾਤੀ ਜਮਾ।
ਤੂੰ ਦੱਸਣਾ ਜਾਇਜ਼ ਗੱਲ। ਨਹੀਂ ਜਾਇਜ਼ ਨਹੀਂ ਆ ਵੀਰੇ, ਜਿਹੜੇ ਜਦੋਂ ਜਾਇਜ਼ ਆ ਗਈ ਨਾ ਆਪਾਂ ਉਦੋਂ ਤੈਨੂੰ ਰੁਪਈਏ ਕੱਢ ਦਾਂਗੇ ਤੇ ਉੱਥੇ ਬੰਨ ਦਾਂਗੇ।
ਨਹੀਂ, ਜਮਾ ਜਾਇਜ਼ ਹੀ ਆ।
ਨਹੀਂ ਜਾਇਜ਼ ਨਹੀਂ ਨਾ ਹੈ, ਇੰਨੇ ਇੰਨੇ ਦਾ ਧੰਨ ਨਹੀਂ।
ਸਾਢੇ ਪੰਜ ਦੀ ਦੇਣੀ ਹੈ। ਕਿੰਨੇ ਦੀ ਆ ਫਿਰ?
ਬਸ ਜਾਇਜ਼ ਜਮਾ ਜਮਾ ਅੱਠ ਅੱਠ ਤੋਂ ਘੱਟ ਜਮਾ
ਕਿੰਨੇ ਦੀ ਆ? ਕੋਈ ਦੱਸ ਵੀ, ਕੁਛ ਪਤਾ ਤਾਂ ਲੱਗੇ। ਅੱਠ ਸੱਤ ਨੂੰ ਛੱਡ ਯਾਰ, ਕੋਈ ਲਾਸਟ ਗੱਲ ਕਰ ਇੱਕੋ ਹੀ। ਹਾਂ ਨਾ ਨਾ ਜਾਇਜ਼ ਕਹਿ, ਜਾਇਜ਼ ਕਹਿ ਦੇ।
ਜਮਾ ਲਾਸਟ ਕਰ ਦੇ ਜਾਇਜ਼ ਹੀ ਆ। ਸਾਢੇ ਸੱਤ ਦੀ।
ਲੈ ਫੜ, ਸੁਣ ਲੈ ਮੇਰੀ ਵੀ ਗੱਲ, ਇੱਕੋ ਹੀ ਕਹੂੰਗਾ, ਲਿਖਾਈ ਆਪੋ ਆਪਣੀ ਹੋਊਗੀ, ਠੀਕ ਹੈ? ਪੂਰੇ ਛੇ ਹਜ਼ਾਰ ਦੀ ਹੈ, ਠੀਕ ਹੈ? ਬੰਦ ਕਰ ਲੂੰ।
ਨਹੀਂ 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 ਮੇਰੇ ਫਾਇਦੇ ਨਹੀਂ ਗਾ, ਫਾਇਦੇ ਮੈਂ ਉਹ ਵੀ ਖਾ ਲੂੰਗੇ।
ਤੇਰੇ ਫਾਇਦੇ ਚ ਆ ਗੱਲ, ਤੇਰੇ ਫਾਇਦੇ ਚ ਆ। ਨਹੀਂ, ਜਿੰਨੇ ਦਾ ਧੰਨ ਆ ਤੈਨੂੰ ਧੰਨ ਦਾ ਧੰਨ ਲਾਦਾ ਯਾਰ, ਸਹੀ ਰੁਪਏ ਲਾਇਆ ਤੈਨੂੰ।
ਨਹੀਂ ਸਹੀ ਲੱਗੇ ਨਹੀਂ ਉਹ
ਮੈਂ ਕਿਹਾ ਜਮਾ ਸਹੀ ਲਾਇਆ। ਚੱਲ ਲਿਖਾਈ ਕਰਾ ਦਿਆਂਗੇ, ਲਿਖਾਈ ਕਰਾ ਦਿਆਂਗੇ।
ਉਹ ਨਹੀਂ, ਉਹ ਲਿਖਾਈ ਦਾ ਲਿਖਾਈ ਉਹ ਲਿਖਾਈ ਸੌ ਰੁਪਏ ਲਿਖਾਈ ਦਾ ਬੋਲ ਨਹੀਂ, ਲਿਖਾਈ ਦਾ
ਤੇ ਉਹ ਹੁੰਦਾ ਹੀ ਆ, ਸਾਰੇ ਕੁਝ ਹੁੰਦਾ ਲਾਲਚ ਵਿੱਚ। ਫਿਰ ਕਿੰਨੇ ਦੀ ਆ? ਹਨਾ, ਲਾਸਟ ਕਿੰਨੇ ਦੀ ਆ ਫਿਰ?
ਬਸ ਜਮਾ ਜਮਾ ਤੂੰ ਦੱਸ, ਇੱਕ ਤੋਂ ਦੱਸ ਦੇ, ਸੱਤ ਤੋਂ ਘੱਟ ਜਮਾ ਨਹੀਂ ਪਿਆ ਨਾ ਵੇ ਖੜੀ ਨਹੀਂ
ਇੱਕੋ ਹੀ ਕਹਦੇ ਹਾਂ ਨਾ, ਮੁੜ ਕੇ ਨਹੀਂ ਕਹਿੰਦਾ। ਹਾਂ ਨਹੀਂ, ਸੱਤ ਦਿਨ ਹੀ ਵਿਕਣੀ। ਤੈਨੂੰ ਕੋਈ ਛੇ ਹਜ਼ਾਰ ਦੀ ਲਿਖਾਈ ਕਰਾ ਦਿੰਦੇ। ਕਿਉਂ,
ਨਹੀਂ ਤੂੰ ਨਹੀਂ ਘਟਦਾ ਜਮਾ।
ਕੋਈ ਸੌ ਪੰਜਾਹ ਦੀ ਕਸਰ
ਸਾਰੀ ਗੱਲ ਕੱਢਤੇ ਹੁਣ ਤਾਂ ਤੂੰ ਬਸ ਹੱਦ ਆ ਗਿਆ।
ਨਹੀਂ ਕੱਢੀਆਂ ਜੇ? ਨਹੀਂ ਕੱਢੀਆਂ, ਉਹ ਨਹੀਂ ਕੱਢੀਆਂ, ਮੈਨੂੰ ਪਤਾ ਜੇ ਬਾਹਲਾ ਲਈ ਬੈਠਾ ਕੁਛ
ਨਹੀਂ ਕੱਢਤੇ ਆ, ਕੱਢਤੇ ਨਹੀਂ ਕੱਢੇ ਹੁਣ।
ਖਾਨ ਤੋਂ ਸਹੀ ਆ, ਚੈੱਕ ਕਰ ਲੈ।
ਤਾਂ ਖੀਰੀ ਹੈ ਜੀ ਅਜੇ।
ਕਈ
ਇਹਦਾ ਕੀ ਉਹ ਕਰਨਾ,
ਖਾਨ ਨਾ ਚਾਰ ਹੋ।
ਢਾਈ ਤਿੰਨ ਮਹੀਨਿਆਂ ਦੀ ਹੋਊ ਮਸਾਂ ਜੀ। ਦਸ ਵਾਰ ਨਵੇੜ ਦਿਓ ਯਾਰ, ਜਦੋਂ ਸੌਦਾ ਨੇੜੇ ਹੁੰਦਾ ਨਾ ਉਦੋਂ ਤੁਸੀਂ ਅੜ ਕੇ ਖੜ ਜਾਂਦੇ ਹੋਗੇ।
ਦੱਸਤਾ ਮੈਂ ਤੈਨੂੰ ਬਸ ਨਿਬੇੜਤਾ ਮੈਂ ਤੂੰ ਘੱਟ
ਹੁਣ ਤਾਂ ਜਮਾ ਹੋਇਆ ਖੜਾ ਕੰਮ।
ਦੋ ਸੌ ਉੱਤੇ ਕਰਦੇ ਇਹ ਕਿੰਨੇ ਦੀ ਆ? ਹਨਾ, ਲਾਸਟ ਕਿੰਨੇ ਦੀ ਆ?
ਜਮਾ ਮੈਂ ਜਮਾ ਲਾਟ ਲਾ ਸੱਤ ਤੋਂ ਘੱਟ ਜਮਾ
ਮੁੜ ਕੇ ਨਹੀਂ ਕਹਿੰਦਾ। ਉਹ ਤਾਂ ਸੁਣ ਲਿਆ, ਉਹ ਤਾਂ ਪੁਰਾਣੀ ਹੋ ਗਈ ਗੱਲ, ਨਵੀਂ ਦੱਸ, ਨਵੀਂ ਦੱਸ।
ਬਸ ਨਵੀਂ ਬਸ ਨਵੀਂ ਮੇਰੇ ਕੋਲ ਨਵੀਂ ਆ ਬਸ।
ਨਹੀਂ, ਨਵੀਂ ਦੱਸ, ਨਵੀਂ ਦੱਸ ਦੇ ਕੋਈ।
ਆ ਲੈ ਫੜ ਤੂੰ
ਆ ਲੈ, ਤੂੰ ਵੇਚਣੀ ਤਾਂ ਹੀ ਨਹੀਂ, ਮੈਨੂੰ ਪਤਾ। ਗੰਨਾ ਨਹੀਂ ਦੇਣਾ ਹੁੰਦਾ, ਭੇਲੀ ਦੇ ਦੇਣੀ। ਆ ਲੈ ਫੜ, ਸਾਢੇ ਛੇ ਹਜ਼ਾਰ ਦੀ ਹੈ,
ਲੈ ਫੜ ਤਾਂ ਫਿਰ।
ਬਸ ਸਹੀ ਆ,
ਚੱਕ।
ਨਹੀਂ ਯਾਰ, ਨਹੀਂ ਨਹੀਂ ਨਹੀਂ, ਉਹ
ਨਾ ਨਾ,
ਹੋ ਗਿਆ ਹੋ ਗਿਆ ਹੋ ਗਿਆ,
ਨਹੀਂ ਨਹੀਂ,
ਹੋਰ ਨਹੀਂ।
ਬਸ ਠੀਕ ਆ,
ਉਹ ਨਹੀਂ ਯਾਰ।
ਓਏ ਆ ਜਾ, ਪੈਸੇ ਲੈ ਲੈ, ਲਿਖਾ ਦੇ ਫੜ ਕੇ, ਐਵੇਂ ਕਰੀ ਜਾਂਦਾ ਹੈਗਾ।
ਹਾਂ ਸਹੀ ਆ, ਲਿਖਾ ਲਿਖਾ।
ਆ ਇੱਧਰ। ਹਾਂਜੀ,
ਲਓ ਜੀ ਮਿੱਤਰੋ, ਸਾਢੇ ਛੇ ਹਜ਼ਾਰ ਚ ਪੱਠ ਦਾ ਸੌਦਾ ਹੋ ਗਿਆ, ਕੱਚੀ ਖੀਰੀ ਪੱਠ ਆ।
ਕਿਹਨੂੰ?
ਖਾਨ ਨੇ ਕਰਾਇਆ ਸੌਦਾ ਮੰਡੀ ਤੁੰਗ ਵਾਲੀ ਦੇ ਵਿੱਚ।
ਉਹ ਲੋ, ਮੈਂ ਕਹਿੰਦਾ ਸੁਬਾ ਸੁਬਾ ਬੁਣੀ ਦਾ ਟਾਈਮ ਲਪੜੇ ਖਾ ਲੈਂਦਾ ਉਹ।
ਸੋ ਮਿਲਦੇ ਆ ਅਗਲੀ ਵੀਡੀਓ ਤੇ।